ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਜੋ ਆਪਣਾ ਪ੍ਰੋਜੈਕਟ ਸੀ, ਉਹਦੇ ਬਾਰੇ ਦਾਸ ਕੁਛ ਬੇਨਤੀ ਕਰਨ ਲੱਗਿਆ ਜੀ। ਤੇ ਜੋ ਆਪਾਂ ਪ੍ਰੋਜੈਕਟ ਆਪਾਂ ਮਿੱਥਿਆ ਸੀ Dhan Dhan Baba Isher Singh Ji Nanaksar ਵਾਲਿਆਂ ਦੇ ਵੀ ਸਾਖੀਆਂ ਪਾਉਣੀਆਂ, ਤੇ ਉਹਦੇ ਬਾਰੇ ਜੀ ਆਪਾਂ ਵੀ ਸ਼ੁਰੂ ਕਰਨ ਲੱਗੇ ਹਾਂ ਜੀ ਅਗਲੀ ਸਾਖੀ। ਜਿਹੜੀ ਅੱਜ ਦੀ ਸਾਖੀ ਹੈ ਜੀ, ਆਪਣੇ ਲੁਧਿਆਣਾ ਕੌਂਸਟੀਚੁਐਂਸੀ ਵਿੱਚੋਂ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਸਰਦਾਰ ਗੁਰਚਰਨ ਸਿੰਘ ਗਾਲਿਬ ਹੁਣਾਂ ਦੀ ਸਾਖੀ, ਜਿਹਨਾਂ ਦਾ ਪਿਤਾ ਸਰਦਾਰ ਜੋਗਿੰਦਰ ਸਿੰਘ ਜੈਲਦਾਰ ਸੀ, ਜੋ ਕਿ Dhan Dhan ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਪੁਰਾਣੇ ਸੇਵਕ ਸੀਗੇ। ਹਾਂਜੀ, ਬਾਬਾ ਨੰਦ ਸਿੰਘ ਜੀ ਪੁਰਾਣੇ ਸੇਵਕ ਸੀਗੇ ਤੇ ਜਦੋਂ ਫਿਰ ਉਹ ਸੇਵਾ ਕਰਦੇ ਰਹੇ ਜੀ, ਫਿਰ ਬਾਬਾ ਜੀ ਉਸ ਮੌਕੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉਸ ਮੌਕੇ ਬਾਬਾ ਨੰਦ ਸਿੰਘ ਜੀ ਹਜ਼ੂਰੀ ਸੇਵਕ ਵਿੱਚ ਸੀਗੇ, ਹਜ਼ੂਰੀ ਸੇਵਕ ਵਿੱਚ ਸੀ। ਹਾਂਜੀ, ਤੇ ਵੀ ਉਹ ਕਹਿੰਦੇ ਨੇ, ਹਾਂ, ਹਰ ਕਾ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਹੈ। ਹਾਂ, ਆਪਣੇ ਆਵੇ ਨ ਜਾਵੇ ਕਬਹੂ ਮਰਤੇ, ਪਾਰਬ੍ਰਹਮ ਸਿੰਗਾਰੀਐ। ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਹੈ। ਆਵੇ ਨ ਜਾਵੇ ਕਬਹੂ ਨ ਮਰਤੇ, ਪਾਰਬ੍ਰਹਮ ਸਿੰਗਾਰੀਐ। ਤੇ 855 ਗਜ ਇਹ ਹੈ। ਬਾਬਾ ਜੀ ਉਸ ਮੌਕੇ ਹਜ਼ੂਰ ਸੇਵਕ ਸੀ। ਉਸ ਵਕਤ ਵੀ ਬਾਬਾ ਜੀ ਨੇ ਦਰਸ਼ਨ ਕੀਤੇ ਸੀ ਵੀ ਕਿਸ ਤਰ੍ਹਾਂ ਬਾਬਾ ਨੰਦ ਸਿੰਘ ਦੀ ਸੇਵਾ ਕਰਦੇ ਆ। ਫਿਰ ਬਾਬਾ 1943 ਸੰਨ 'ਚ ਬਾਬਾ ਜੀ ਨੇ ਬਾਬਾ ਨੰਦ ਸਿੰਘ ਮਹਾਰਾਜ ਨੇ ਭਾਣਾ ਵਰਤਾਤਾ। ਫਿਰ ਬਾਬਾ ਜੀ ਡੇਰੇ ਤੋਂ ਚਲੇ ਗਏ, ਵੱਡੇ ਬਾਬਾ ਜੀ ਦੇ ਹੁਕਮ ਅਨੁਸਾਰ ਹੁਕਮਨਾਮਾ ਲੈ ਕੇ ਨਾਨਕਸਰੋਂ ਫਿਰ ਚਲੇ ਗਏ ਸੀ। ਫਿਰ ਉਸ ਤੋਂ ਬਾਅਦ ਫਿਰ ਉਦੋਂ ਬਾਅਦ ਝੋਲੜੀ ਆ ਗਈ ਸੀ, ਤਪ ਸਥਾਨ ਤੇ 13 ਮੰਜ਼ਿਲ ਸਥਾਨ ਉੱਥੇ ਸੀ। ਤੇ ਵੀ ਉੱਥੇ ਆ ਕੇ ਫਿਰ ਬਾਬਾ ਜੀ ਨੇ ਫਿਰ ਵੀ ਆਪਣੇ ਵੀ 1950 ਸੰਨ 'ਚ ਜਦੋਂ ਬਾਬਾ ਜੀ ਲੈਣ ਗਏ ਆ ਪਿੰਡਾਂ ਦੀ ਪੰਚਾਇਤਾਂ, ਕਿਉਂਕਿ ਨਾਨਕਸਰ ਮਰਿਆਦਾ ਭੰਗ ਹੋ ਗਈ ਸੀ, ਤੇ ਵੀ ਉਸ ਮੌਕੇ ਵੀ ਪਿੰਡਾਂ ਦੀਆਂ ਸੰਗਤਾਂ ਨੇ ਸਾਰੇ ਰਲ ਕੇ ਬੇਨਤੀ ਕੀਤੀ ਵੀ ਆਪਾਂ ਜਾ ਕੇ ਨਾ ਵੀ ਬਾਬਾ ਜੀ ਕੋਲੋਂ ਵੀ ਝੋਲੜਾ ਤੋਂ ਬਾਬਾ ਜੀ ਨੂੰ ਨਾਨਕਸਰ ਲੈ ਕੇ ਆਈਏ। ਉਸ ਮੌਕੇ ਜੈਲਦਾਰ ਜੋਗਿੰਦਰ ਸਿੰਘ ਜੀ ਵੀ ਗਏ ਸੀ ਤੇ ਵੀ ਨਾਲ ਹੋਰ ਸੰਗਤਾਂ ਸੀਗੀਆਂ, ਤੇ ਵੀ ਜਿਸ ਤਰ੍ਹਾਂ ਵੀ ਸਰਦਾਰ ਦਲੀਪ ਸਿੰਘ ਸ਼ੇਰਪੁਰ ਵਾਲੇ, ਉਹਨਾਂ ਦਾ ਮੈਨੂੰ ਪਤਾ ਜੀ। ਸਾਡੇ ਅੰਕਲ ਜੀ ਸਰਦਾਰ ਹਰਚਰਨ ਸਿੰਘ ਸਰਦਾਰ ਕਾ ਤੋਂ ਜਗਰਾਉਂ ਤੋਂ, ਉਹ ਵੀ ਗਏ ਸੀ, ਉਹਨਾਂ ਦਾ ਪਤਾ ਜੀ, ਸਾਰੇ ਲੈਣ ਗਏ ਸੀ। ਇਹਨਾਂ ਦਾ ਇੱਕੋ ਇੱਕ ਲੜਕਾ ਸੀ ਜੀ, ਤੇ ਵੀ ਗੁਰਚਰਨ ਸਿੰਘ, ਤੇ ਲੜਕੀ ਇਹਨਾਂ ਦੀ ਸਰਦਾਰ ਜੋਗਿੰਦਰ ਸਿੰਘ ਦੀ ਲੜਕੀ ਕੈਨੇਡਾ ਰਹਿੰਦੀ ਸੀ। ਇਹਨਾਂ ਦਾ ਜੋਗਿੰਦਰ ਸਿੰਘ ਦਾ ਇੱਕੋ ਇੱਕ ਲੜਕਾ ਸੀ ਵੀ ਗੁਰਚਰਨ ਸਿੰਘ, ਤੇ ਇਹਨਾਂ ਦੀ ਲੜਕੀ ਜਿਹੜੀ ਉਹ ਕੈਨੇਡਾ ਰਹਿੰਦੀ ਹੈ ਜੀ। ਇਹਨਾਂ ਦਾ ਜਨਮ ਹੋਇਆ ਸੀ ਜੀ ਵੀ 1 ਦਸੰਬਰ 1933 ਨੂੰ, 1 ਦਸੰਬਰ 1933 ਨੂੰ ਜਨਮ ਹੋਇਆ ਸੀ, ਗੁਰਚਰਨ ਸਿੰਘ ਦਾ ਜਨਮ ਹੋਇਆ ਸੀ। ਤੇ ਇਹਨਾਂ ਦੀ ਸੈਕੰਡ ਮੈਰਿਜ ਸੀ, ਸੈਕੰਡ ਮੈਰਿਜ ਇਹਨਾਂ ਦੀ ਬੀਬੀ ਅਮਰਜੀਤ ਕੌਰ 16 ਫਰਵਰੀ 1960 ਨੂੰ, ਤੇ ਵੀ ਬਾਬਾ ਜੀ ਦੀ ਇਜਾਜ਼ਤ ਲੈ ਕੇ, ਬਾਬਾ ਈਸ਼ਰ ਸਿੰਘ ਮਹਾਰਾਜ ਦੀ ਇਜਾਜ਼ਤ ਲੈ ਕੇ ਕੀਤੀ ਸੀ। ਪਹਿਲੇ ਵਿਆਹ ਤੇ ਸ਼ਾਇਦ ਇੱਕ ਲੜਕੀ ਸੀ। ਹਾਂਜੀ, ਤੇ 1964 ਸੰਨ ਦੇ ਵਿੱਚ ਇਹ ਵੀ ਪੋਲਿਟਿਕਸ 'ਚ ਆ ਗਏ ਸੀ। ਇਹ ਫਿਰ 1964 ਦੇ ਵਿੱਚ ਵੀ ਪ੍ਰੈਜ਼ੀਡੈਂਟ ਬਣੇ ਸੀ, ਪੰਚਾਇਤ ਸੰਮਤੀ ਸਿੱਧਵਾਂ ਬੇਟ ਦੇ ਬਣ ਗਈ ਸੀ, ਮੈਂ ਵੀ ਬਣ ਗਈ ਸੀ ਇਹ। ਤੇ ਇਹ ਜਿਸ ਤਰ੍ਹਾਂ ਗੁਰਬਾਣੀ ਚ ਵਿੱਚ ਆਉਂਦਾ, ਸੰਤੋ ਸਗਲ ਪਾਰ ਉਤਰੀਐ, ਜੋ ਜੋ ਬਚਨ ਕਹਾਵੇ ਸੰਤ ਕੈ ਸੋ ਗੁਰ ਪ੍ਰਸਾਦੀ ਤਰੀਏ। ਸੰਤੋ ਸਗਲ ਪਾਰ ਉਤਰੀਐ, ਜੋ ਜੋ ਬਚਨ ਕਹਾਵੇ ਸੰਤ ਕੈ ਸੋ ਗੁਰ ਪ੍ਰਸਾਦੀ ਤਰੀਏ। 747 ਵਿੱਚ ਬਚਨ ਕਮਾਉਣ ਦੀ ਬਹੁਤ ਹੁੰਦੀ ਹੈ। ਇਹਨਾਂ ਨੇ ਬਚਨ ਬਾਬੇ ਦੇ ਕਮਾਏ, ਬਚਨ ਕਮਾਏ ਤੇ ਵੀ ਉਹ ਉਸ ਤਰ੍ਹਾਂ ਵੀ ਸਾਰੀ ਬਖਸ਼ਿਸ਼ ਹੋਈ। ਤੇ ਫਿਰ ਇਹਨਾਂ ਦਾ ਜਿਹੜਾ ਸੀ, ਇਹਨਾਂ ਦੀ ਭੈਣ ਜੀ ਸੀ ਜੀ, ਫਿਰ ਇਹਦੀ ਭੈਣ ਜੀ ਪਿੰਡ ਮਨਾਵਾਂ, ਤੇ ਮਨਾਵਾਂ ਤੇ ਉੱਥੇ ਵੀ ਆਪਣਾ ਮਨਾਵੇਂ ਉਹਨਾਂ ਦੀ ਭੈਣ ਵਿਆਹੀ ਸੀ, ਭੈਣ ਮਨਾਵੇਂ ਵਿਆਹੀ ਸੀ ਤੇ ਜ਼ਿਲ੍ਹਾ ਫਿਰੋਜ਼ਪੁਰ ਚ ਪੈਂਦਾ ਜੀ, ਮੋਗੇ ਕੋਲ ਹੀ ਆ। ਹਾਂਜੀ, ਭਾਣਜਾ ਇਹਨਾਂ ਦਾ ਜੀ, ਜਿਹੜੀ ਭੈਣ ਕੈਨੇਡਾ 'ਚ ਨਾ, ਵੀ ਉਹਨਾਂ ਦਾ ਭਾਣਜਾ ਜਿਹੜਾ ਸੀਗਾ ਤੇ ਉਹ ਪਰਮਜੀਤ ਸੰਧੂ ਐਡਮਿੰਟਨ ਤੋਂ, ਅਲਬਰਟਾ ਸਟੇਟ ਚੋਂ, ਤੇ ਮੈਂਬਰ ਪਾਰਲੀਮੈਂਟ, ਨਹੀਂ member legislative assembly, MLA, ਉਹ ਅਲਬਰਟਾ ਸਟੇਟ ਦਾ ਨਾ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ, ਤੇ ਪੀਟਰ ਸੰਧੂ ਵੀ ਕਹਿੰਦੇ ਜੀ, ਉਹਨਾਂ ਦਾ ਭਾਣਜਾ ਸਕਾ, ਤੇ ਉੱਥੇ ਰਹੇ। ਤੇ ਫਿਰ ਬੀਬੀ ਅਮਰਜੀਤ ਕੌਰ ਦੇ ਜੀ ਤੇ 1964 ਸਾਲ 'ਚ ਸ਼ਾਦੀ ਹੋਈ ਸੀ। ਵੀ ਆਪਾਂ ਟਾਈਮ ਦੇ ਮੁਤਾਬਕ ਆਪਾਂ ਵੀ ਛੇਤੀ ਕੋਸ਼ਿਸ਼ ਕਰਦੇ ਹਾਂ। ਫਿਰ ਬੀਬੀ ਅਮਰਜੀਤ ਕੌਰ ਜੀ ਇਹਨਾਂ ਦੀ ਵੀ ਧਰਮ ਪਤਨੀ ਸੀ ਸਰਦਾਰ ਗੁਰਚਰਨ ਸਿੰਘ ਜੀ। ਉਹਨਾਂ ਦੇ ਤਿੰਨ ਲੜਕੀਆਂ ਨੇ ਜਨਮ ਲਿਆ ਸੀ ਤੇ ਤਿੰਨ ਲੜਕੀਆਂ ਨੇ ਜਨਮ ਲਿਆ ਸੀ। ਤੇ ਇੱਕ ਲੜਕੀ ਜੀ ਵੀ ਇੱਕ ਲੜਕੀ ਸਰੀ ਕੈਨੇਡਾ ਰਹਿੰਦੀ ਹੈ ਜੀ, ਦੂਜੀ ਲੜਕੀ ਗੁਰਾਇਆ ਆਪਣੇ ਜਲੰਧਰ ਡਿਸਟ੍ਰਿਕਟ 'ਚ ਹੈ ਜੀ, ਉੱਥੇ ਵਿਆਹੀ ਆ। ਤੀਜੀ ਲੜਕੀ ਗਿੱਲ ਪਿੰਡ ਹੈ ਜੀ ਆਪਣੇ ਲੁਧਿਆਣੇ ਦੇ ਕੋਲ, ਉੱਥੇ ਵਿਆਹੀ ਹੈ। ਹਾਂਜੀ, ਉੱਥੇ ਵਿਆਹੀ ਲੜਕੀ ਤਿੰਨਾਂ ਦੀ। ਤੇ ਇਹਨਾਂ ਦੇ ਕਈ ਸਾਲ ਲੜਕਾ ਨਹੀਂ ਹੋਇਆ ਜੀ। ਇੱਥੋਂ ਜੀ ਹੁਣ ਬਖਸ਼ਿਸ਼ ਦੀ ਨਿਸ਼ਾਨੀ ਚੱਲਣ ਲੱਗੀ। ਇਹਨਾਂ ਦੇ ਕਈ ਸਾਲ ਲੜਕਾ ਨਹੀਂ ਹੋਇਆ, ਲੜਕਾ ਨਹੀਂ ਹੋਇਆ। ਜੈਲਦਾਰ ਘਰੋਂ, ਜੈਲਦਾਰ ਦੇ ਘਰੋਂ ਜਿਹੜੀ ਬੀਬੀ ਸੀ ਜੀ, ਬੀਬੀ ਗੁਰਨਾਮ ਕੌਰ ਸੀ ਉਹਦਾ ਨਾਂ। ਜੈਲਦਾਰ ਸਾਹਿਬ ਦੇ ਘਰੋਂ ਜੀ ਬੀਬੀ ਗੁਰਨਾਮ ਕੌਰ, ਤੇ ਉਹਨੇ ਆਪਦੀ ਗੁਰਚਰਨ ਜੀ ਮਦਰ, ਗੁਰਚਰਨ ਸਿੰਘ ਦੀ ਮਦਰ ਜਿਹੜੀ ਸੀ, ਹੈ ਨਾ, ਤੇ ਉਹ ਵੀ ਘਰ ਉਹ ਤੇ ਉਹ ਆਪਦੀ ਨੂੰਹ ਬੀਬੀ ਅਮਰਜੀਤ ਕੌਰ ਨੂੰ ਨਾਲ ਲੈ ਕੇ, ਬੀਬੀ ਗੁਰਨਾਮ ਕੌਰ ਬੀਬੀ ਅਮਰਜੀਤ ਕੌਰ ਨੂੰ ਕਹਿੰਦੀ ਵੀ ਬਾਬਾ ਜੀ ਤੈਨੂੰ ਬਾਬਾ ਈਸ਼ਰ ਸਿੰਘ ਜੀ ਕੋਲ ਭੁਗਤਾਉਣਾ, ਵੀ ਕਿਉਂਕਿ ਵੀ ਮੈਂ ਵੀ ਆਪਦੇ ਪੁੱਤ ਦਾ ਮੂੰਹ ਦੇਖਣਾ ਚਾਹੁੰਦੀ ਹਾਂ, ਵੀ ਬਾਬਾ ਜੀ ਵੀ ਕਰਨ ਕਰਨ ਸਮਰੱਥ ਆ ਉਹ, ਜੇ ਵੀ ਉਹਨਾਂ ਜਿਵੇਂ ਗੁਰਬਾਣੀ ਚ ਆਉਂਦਾ ਨਾ, ਹਰ ਕਾ ਸੇਵਕ ਹਰ ਹਰ ਜਿਹਾ ਭੇਦ ਨ ਜਾਣਸ ਮਾਨਸ ਦੇਹਾ, 1076 ਵਿੱਚ ਹਰ ਕਾ ਸੇਵਕ ਹਰ ਜਿਹਾ ਭੇਦ ਨ ਜਾਣਸ ਮਾਨਸ ਦੇਹਾ, ਇਹ ਉਹੀ ਰੂਪ ਆ ਤੇ ਆਪਾਂ ਵੀ ਅਰਦਾਸ ਕਰੀਏ। ਤੇ ਬੀਬੀ ਆ ਕੇ ਉੱਥੇ ਨਾਨਕਸਰ ਆਏ ਤੇ ਫਿਰ ਇਹਨਾਂ ਨੇ ਵੀ ਨਾਨਕਸਰ ਆਈ ਤੇ ਫਿਰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਬੇਨਤੀ ਕੀਤੀ ਜੀ, ਕਹਿੰਦੇ ਬਾਬਾ ਜੀ, ਵੀ ਮੈਂ ਪੋਤੇ ਦਾ ਮੂੰਹ ਨਹੀਂ ਦੇਖਿਆ ਅਜੇ ਤੱਕ, ਬਾਬਾ ਜੀ ਮੂੰਹ ਨਹੀਂ ਦੇਖਿਆ, ਤੇ ਵੀ ਇਹ ਬੀਬੀ ਨੂੰ ਮੈਂ ਨਾਲ ਲੈ ਕੇ ਆਇਆ, ਬੀਬੀ ਅਮਰਜੀਤ ਕੌਰ ਨੂੰ। ਤੇ ਕੋਲ ਖੜੀ ਸੀ ਸਰਦਾਰ ਹਜੂਰਾ ਸਿੰਘ, ਦੁੱਧ ਦੀ ਨਾ ਸੇਵਾ ਲੈ ਕੇ ਤੇ ਗਾਲਬ ਦੇ ਸੀ ਹਜੂਰਾ ਸਿੰਘ, ਬਾਬਾ ਜੀ ਬਹੁਤ ਸ਼ਰਧਾਲੂ ਸੀ ਤੇ ਮੈਂ ਵੀ ਇਹਨਾਂ ਨੂੰ ਜਾਣਦਾ ਚੰਗੀ ਤਰ੍ਹਾਂ ਜੀ ਜਾਣਦਾ ਸੀ, ਹੁਣ ਤਾਂ ਸਵਰਗਵਾਸ ਹੋ ਗਈ ਸੀ ਕਾਫੀ ਦੇਰ ਦੇ।
ਤੇ ਉਹਨਾਂ ਨੇ ਵੀ ਕੋਲ ਕੋਲ ਖੜੇ ਤੇ ਬੇਨਤੀ ਕਰਤੀ ਬਾਬਾ ਜੀ ਕੋਲ, ਕਹਿੰਦੇ ਬਾਬਾ ਜੀ ਗੁਰਚਰਨ ਸਿੰਘ ਕਿਰਪਾ ਕਰੋ ਜੀ, ਗੁਰਚਰਨ ਸਿੰਘ ਨੂੰ ਅਰਦਾਸ ਕਰਕੇ ਨਾ ਤੁਸੀਂ ਵੀ ਆਪ ਬਖਸ਼ਿਸ਼ ਕਰਕੇ ਲੜਕੇ ਦੀ ਦਾਤ ਬਖਸ਼ੋ। ਤੇ ਬਾਬਾ ਜੀ ਵੀ ਬਾਬਾ ਜੀ ਵਿੱਚ ਕਿਤੇ ਕੋਈ ਨਾ ਫਿਕਰ ਨਾ ਕਰ, ਕਹਿੰਦੇ ਗੁਰੂ ਨਾਨਕ ਸਾਹਿਬ ਭਲੀ ਕਰਨਗੇ। ਬਾਬਾ ਜੀ ਨਾਲ ਵੀ ਕਿਹਾ ਬਾਬਾ ਜੀ ਭਲੀ ਕਰਨਗੇ। ਬਾਬਾ ਜੀ ਦਾ ਮਤਲਬ ਸੀ ਵੱਡੇ ਬਾਬਾ ਜੀ ਬਾਬਾ ਨੰਦ ਸਿੰਘ ਜੀ। ਤੇ ਫਿਰ ਬਾਬਾ ਜੀ ਨੇ ਆਪਣੀ ਮੁੱਠੀ ਮੀਚ ਕੇ ਨਾ ਜੀ, ਬਾਬਾ ਈਸ਼ਰ ਸਿੰਘ ਬਾਰੇ ਮੁੱਠੀ ਮੀਚ ਕੇ ਤਾਹਾਂ ਨੂੰ ਤਿੰਨ ਵਾਰੀ ਹੱਥ ਕੀਤਾ, ਤਿੰਨ ਵਾਰੀ ਹੱਥ ਕੀਤਾ ਤੇ ਬਚਨ ਕੀਤਾ ਵੀ ਮਾਲਕ ਮਿਹਰ ਕਰੂਗਾ, ਮਾਲਕ ਮਿਹਰ। ਤਿੰਨ ਵਾਰੀ ਹੱਥ ਕੀਤਾ ਮਾਲਕ ਮਿਹਰ। ਫਿਰ ਬਾਬਾ ਜੀ ਨੇ ਇਲਾਇਚੀਆਂ ਦਾ ਪ੍ਰਸ਼ਾਦ, ਦੇਖੋ ਜੀ ਇਲਾਇਚੀਆਂ ਦਾ ਪ੍ਰਸ਼ਾਦ, ਇੱਕ ਤੌਲੀਆ ਤੇ ਇੱਕ ਵੀ ਕਹਿੰਦੇ ਸੇਵਾ ਲਈ ਇੱਕ ਵੀ ਦੇਖੋ ਇੱਕ ਕਦੇ ਨਹੀਂ ਸੁਣੀ ਸੀ ਗੱਲ, ਇੱਕ ਨਾਲ ਝਾੜੂ ਦਿੱਤਾ ਜੀ, ਬੀਬੀ ਨੂੰ ਦਿੱਤਾ, ਬੀਬੀਓ ਤੁਹਾਡਾ ਮਤਲਬ ਤੁਸੀਂ ਆ ਕੇ ਝਾੜੂ ਦੀ ਸੇਵਾ ਕਰਿਆ ਕਰੋ ਇੱਥੇ ਆ ਕੇ, ਤੇ ਵੀ ਨਾਲ ਕਿਸੇ ਨੂੰ ਨਾਲ ਲੈ ਕੇ ਆਉਣਾ। ਬੀਬੀ ਨੂੰ ਕਿਹਾ ਵੀ ਬੀਬੀ ਨੂੰ ਕਹਿ ਵੀ ਇੱਥੇ ਨਾਲ ਕਿਸੇ ਨੂੰ ਨਾਲ ਲੈ ਕੇ ਆਉਣਾ, ਝਾੜੂ ਦੀ ਸੇਵਾ ਕਰਿਆ ਕਰੋ, ਇੱਥੇ ਆ ਕੇ ਝਾੜੂ ਮਾਰਿਆ ਕਰੋ ਤੇ ਨਾਲ ਨਿਤਨੇਮ ਕਰਿਆ ਕਰੋ। ਬਾਬੇ ਜੀ ਬਚਨ ਕੀਤੇ ਜੀ। ਗੁਰਚਰਨ ਵੀ ਸੇਵਾ ਕਰੇ। ਤੇ ਬੀਬੀ ਗੁਰਨਾਮ ਕੌਰ ਨੇ ਕਿਹਾ ਜੀ ਵੀ ਬਾਬਾ ਜੀ ਗੁਰਚਰਨ ਸਿੰਘ ਤਾਂ ਬਹੁਤ ਸੇਵਾ ਕਰਦਾ ਜੀ, ਬਰਸੀ ਦੇ ਪੰਜ ਪੰਜ ਦਿਨ ਇੱਥੇ ਰਹਿੰਦਾ ਜੀ, ਬਰਸੀ ਸਮਾਗਮ ਤੇ ਬਹੁਤ ਸੇਵਾ ਕਰਦਾ ਜੀ। ਤੇ ਬਾਬਾ ਜੀ ਦੀ ਗੁਰਚਰਨ ਸਿੰਘ ਬਾਬਾ ਜੀ ਫਿਰ ਕਾਰ ਵੀ ਚਲਾਉਂਦੇ ਹੁੰਦੇ ਸੀ, ਉਹ ਕਾਰ ਦੀ ਸੇਵਾ ਵੀ ਉਹਨਾਂ ਨੇ ਕੀਤੀ ਚਲਾਉਣ ਵੇਲੇ। ਹਾਂਜੀ। ਤੇ ਫਿਰ ਬਾਬਾ ਜੀ ਨੇ ਕੀਤੇ ਵੀ ਹੁਣ ਅਸੀਂ ਡੇਰਾ ਤੋਂ ਨਹੀਂ ਜਾਣਾ, ਵੀ ਤੁਸੀਂ ਹੁਣ ਆ ਕੇ ਨਾ ਵੀ ਸੇਵਾ ਕਰਿਆ ਕਰੋ। ਫਿਰ ਬੀਬੀ ਅਮਰਜੀਤ ਕੌਰ ਸਵੇਰੇ ਆਉਣ ਲੱਗ ਗਈ ਜੀ। ਸਵੇਰੇ ਆਉਣ ਲੱਗਾ ਪਿੰਡ ਚੋਂ ਨਾਲ ਦੇ ਕਿਸੇ ਨਾਲ ਹੋਰ ਮਾਈਆਂ ਬੀਬੀਆਂ ਲੈ ਕੇ ਆਉਂਦੀ ਸੀ। ਸਰੋਵਰ 'ਚ ਇਸ਼ਨਾਨ ਕਰਕੇ ਬਾਬਾ ਜੀ ਦਾ ਹੁਕਮ ਮੰਨਿਆ ਤੇ ਝਾੜੂ ਦੀ ਸੇਵਾ ਉੱਥੇ ਕਰਨ ਲੱਗੀ। ਸਵੇਰ ਮੌਕੇ ਸੱਚਖੰਡ ਦੇ ਮੂਹਰੇ ਝਾੜੂ ਮਾਰਨਾ, ਹੋਰ ਮਾਰਨਾ, ਵੀ ਝਾੜੂ ਕਰ ਸੇਵਾ ਕਰਨ ਲੱਗੀ। ਤੇ ਫਿਰ ਵੀ ਫਿਰ ਹੌਲੀ ਝਾੜੂ ਸੇਵਾ, ਫਿਰ ਉਸ ਤੋਂ ਬਾਅਦ ਜੀ ਵੀ ਦੇਖੋ ਫਿਰ ਸੇਵਾ ਵੀ ਜਿਹੜਾ ਸਾਧ ਬਚਨ ਅਟਲਾਦਾ, ਕਹਿੰਦੇ ਨੇ ਸਾਧ ਬਚਨ ਅਟਲਾਦਾ, ਵੀ ਜੋ ਬਚਨ ਜਿਹੜਾ ਬਾਬਾ ਜੀ ਨੇ ਕਰਤਾ ਵੀ ਉਹ ਤਾਂ ਵੀ ਪੂਰਾ ਹੋਣਾ ਹੀ ਹੋਣਾ ਜੀ। ਤੇ ਜਿਹੜਾ ਵੀ ਬਸ ਭਗਤਾਂ ਕਾ ਬੋਲਿਆ ਪ੍ਰਵਾਨ ਹੈ ਜੀ, ਜਿਵੇਂ ਕਹਿੰਦੇ ਨੇ ਆਪਣਾ ਭਗਤ ਬੋਲਿਆ ਪ੍ਰਵਾਨ ਹੈ, ਉਹ ਆਉਂਦਾ ਜੀ ਉਹ। ਤੇ ਭਗਤਾਂ ਕਾ ਬੋਲਿਆ ਪ੍ਰਵਾਨ ਹੈ ਦਰਗਹਿ ਪਾਵੇ ਥਾਏ, ਭਗਤਾਂ ਕਾ ਬੋਲਿਆ ਪ੍ਰਵਾਨ ਹੈ ਦਰਗਹਿ ਪਾਵੇ ਥਾਏ, ਭਗਤਾਂ ਤੇਰੀ ਟੇਕ ਰਤੇ ਸੱਚ ਨਾਈ। ਹਾਂ, ਭਗਤਾਂ ਕਾ ਬੋਲਿਆ ਪ੍ਰਵਾਨ ਹੈ ਦਰਗਹਿ ਪਾਵੇ ਥਾਏ, ਭਗਤਾਂ ਤੇਰੀ ਟੇਕ ਰਤੇ ਸੱਚ ਨਾਈ। ਹਾਂ ਵੀ ਇਹ ਵੀ ਆਪਣਾ 521 ਆ ਗਿਆ ਚਾਹੁੰਦਾ ਹੈ ਵੀ। ਤੇ ਜਿਸ ਨੂੰ ਹੋਏ ਕਿਰਪਾ ਤਿਸ ਦੁੱਖ ਨ ਜਾਏ, ਜਿਸ ਨੂੰ ਹੋਏ ਕਿਰਪਾ ਤਿਸ ਕਾ ਦੁੱਖ ਜਾਏ। ਹਾਂਜੀ, ਭਗਤਾਂ ਕਾ ਬੋਲਿਆ ਪ੍ਰਵਾਨ ਹੈ ਦਰਗਹਿ ਪਾਵੇ ਥਾਏ, ਭਗਤਾਂ ਤੇਰੀ ਟੇਕ ਰਤੇ ਸੱਚ ਨਾਏ, ਪਰ ਜਿਸ ਨੂੰ ਹੋਏ ਤਿਸ ਕਿਰਪਾ ਤਿਸ ਦੁੱਖ ਜਾਏ। 521 ਅੰਗ ਚੌਦਾ।
ਫਿਰ ਵੀ ਇਹ ਜਿਹੜੇ ਕੋਈ ਬਚਨ ਕਮਾਉਂਦਾ ਜੀ, ਉਸ ਨੂੰ ਪਤਾ ਜੀ ਉਹ ਪੂਰੇ ਤਾਂ ਹੁੰਦੇ ਆ ਉਹਦੇ। ਹਾਂ ਵੀ ਗੁਰਬਾਣੀ ਚ ਆਉਂਦਾ ਜੀ, ਸੰਤਾ ਕੋ ਮਤ ਕੋ ਨਿੰਦੋ ਸੰਤ ਰਾਮ ਹੈ ਏਕੋ, ਸੰਤਾ ਕੋ ਮਤ ਕੋ ਨਿੰਦੋ ਸੰਤ ਰਾਮ ਹੈ ਏਕੋ, ਕਹੋ ਕਬੀਰ ਸੋ ਮੈਂ ਗੁਰ ਪਾਇਆ ਜਾ ਕਾ ਨਾਉ ਬਿਵੇਕੋ। 793 ਅੰਕ ਚ ਸੰਤਾ ਕੋ ਮਤ ਕੋ ਨਿੰਦੋ ਸੰਤ ਰਾਮ ਹੈ ਏਕੋ, ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਉ ਬਿਵੇਕੋ। 793 ਅੰਕ ਚ ਇਹ ਬਚਨ ਕੀਤੇ। ਫਿਰ ਗੁਰਚਰਨ ਸਿੰਘ ਨੇ ਫਿਰ ਦੇਖੋ ਜੀ ਸੇਵਾ ਕਰਦੇ ਕਰਦੇ ਹੋਏ ਵੀ ਸੇਵਾ ਦਾ ਫਲ ਤਾਂ ਆਉਣਾ ਜੀ, ਬਾਬਾ ਜੀ ਬਚਨ ਕਰਦੇ ਸੀ ਸੇਵਾ ਕਰੋ ਧਰਤੀ ਬੀਜ ਬੀਜਿਆ ਜਾਂਦਾ ਵੀ ਇਸ ਤਰ੍ਹਾਂ ਵੀ ਉਹ ਤਾਂ ਵੀ ਵਧਣਾ ਫੁੱਲਣਾ ਹੈਗਾ ਹੀ ਆ। ਫਿਰ ਗੁਰਚਰਨ ਸਿੰਘ ਦੇ ਘਰੇ ਜੀ ਫਿਰ ਲੜਕੇ ਨੇ ਜਨਮ ਲੈ ਲਿਆ, ਲੜਕੇ ਨੇ ਜਨਮ ਲੈ ਲਿਆ। ਤੇ ਗੁਰਚਰਨ ਸਿੰਘ ਪੋਲਿਟਿਕਸ ਵਿੱਚ ਘਰ ਦੇ ਰੰਗ ਭਾਗ ਵੀ ਲੱਗਣ ਲੱਗੇ ਜੀ, ਕਿਵੇਂ ਲੱਗਣ ਲੱਗੇ। ਫਿਰ ਗੁਰਚਰਨ ਸਿੰਘ ਦੇ ਘਰ ਵੀ ਜਿਹੜੇ ਸੀਗੇ ਤੇ ਵੀ ਉਹ ਗੁਰਚਰਨ ਸਿੰਘ 1967 ਸੰਨ ਦੇ ਵਿੱਚ ਜਗਰਾਉਂ ਤੋਂ MLA, member of legislative assembly, Congress ਵੱਲੋਂ ਨਾ ਫਿਰ ਜਿੱਤ ਗਏ। ਤੇ ਫਿਰ 1990 ਵਿੱਚ ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਦੇ ਬਣ ਗਏ ਜੀ। 1990 ਸੰਨ 'ਚ ਡਿਸਟ੍ਰਿਕਟ ਕਾਂਗਰਸ ਦੇ ਪ੍ਰੈਜ਼ੀਡੈਂਟ ਬਣ ਗਏ। 1992 ਵਿੱਚ ਇਹ ਮੈਂਬਰ ਪਾਰਲੀਮੈਂਟ, ਮੇਰਾ ਖਿਆਲ ਹੈ ਜੀ ਉਸ ਮੌਕੇ ਅਕਾਲੀ ਦਲ ਚੋਂ ਬਣੀ ਸੀ ਮੈਂਬਰ ਪਾਰਲੀਮੈਂਟ, ਤੇ ਜਾਂ ਇਸ ਵਾਰੀ ਕਾਂਗਰਸ ਚੋਂ ਬਣੀ ਸੀ, ਅਗਲੀ ਵਾਰ ਇੱਕ ਵਾਰੀ ਅਕਾਲੀਆਂ ਚੋਂ ਬਣੀ ਸੀ, ਹੈ ਨਾ। ਤੇ ਫਿਰ 1999 ਵਿੱਚ ਫਿਰ ਮੈਂਬਰ ਪਾਰਲੀਮੈਂਟ ਬਣ ਗਏ, ਤੇ ਇੱਕ ਵਾਰੀ ਕਾਂਗਰਸ ਤੋਂ ਬਣੇ ਸੀ, ਇੱਕ ਵਾਰੀ ਅਕਾਲੀ ਦਲ ਚੋਂ ਬਣੇ ਸੀ। ਹਾਂਜੀ, ਇਹ ਫਿਰ ਵੀ ਯਾਨੀ ਕਿ ਵੀ ਸਾਖੀ ਹੈ ਜੀ, ਦੇਖੋ ਕਿੰਨੀ ਵੀ ਸਾਖੀ ਹੈ ਵੀ ਐਸਾ ਕੋਈ ਵੀ ਸੇਵਾ ਕਰਦਾ, ਕੋਈ ਬਚਨ ਕਮਾਉਂਦਾ, ਉਹਦੇ ਬੇੜੇ ਪਾਰ ਹੋਣੇ ਹੋਣੇ ਜੀ, ਬੇੜੇ ਪਾਰ ਹੋਣੇ ਜੀ। ਤੇ ਵੀ ਉਹ ਤਾਂ ਵੀ ਜਿਵੇਂ ਗੁਰਬਾਣੀ 'ਚ ਨਹੀਂ ਆਉਂਦਾ, ਆਪਣੀ ਪੈਜ ਆਪੇ ਰੱਖੇ ਭਗਤਾਂ ਦੀ ਵਡਿਆਈ, ਆਪਣੀ ਪੈਜ ਆਪੇ ਰੱਖੇ ਭਗਤਾਂ ਦੀ ਵਡਿਆਈ। ਹਾਂ, ਨਾਨਕ ਹਰਨਾਕਸ਼ ਨਖੀ ਬਿਦਾਰਿਆ, ਅੰਧੇ ਦਰ ਕੀ ਖਬਰ ਨਾ ਕਰ, ਅੰਧੇ ਦਰ ਕੀ ਖਬਰ ਹੈ। ਹਾਂ ਜੀ, ਆਪਣੀ ਪੈਜ ਆਪੇ ਰੱਖੇ ਭਗਤਾਂ ਦੀ ਵਡਿਆਈ, ਆਪਣੀ ਪੈਜ ਆਪੇ ਰੱਖੇ ਭਗਤਾਂ ਦੀ ਵਡਿਆਈ, ਨਾਨਕ ਹਰਨਾਕਸ਼ ਨਖੀ ਬਿਦਾਰਿਆ, ਅੰਧੇ ਦਰ ਕੀ ਖਬਰ ਨਾ ਪਾਈ। ਇਹ 1133 ਅੰਕ ਚ। ਹਾਂਜੀ, ਆਪਣੇ ਜਿੰਨੀਆਂ ਵੀ ਸਾਖੀਆਂ ਹੋਣਗੀਆਂ ਜੀ, ਮੇਰਾ ਕਹਿਣਾ ਹੁਣ ਮੈਂ ਜੀ ਇੰਗਲੈਂਡ ਆਇਆ ਹੋਇਆ ਵੀ ਮੈਂ 16 ਤਰੀਕ ਨੂੰ, 16 ਮਈ ਨੂੰ ਮੈਂ ਵੀ ਵਾਪਸ ਅਮਰੀਕਾ ਚਲੇ ਜਾਣਾ। ਮੇਰੇ ਇੱਥੇ ਪ੍ਰਾਪਰਟੀ ਦਾ ਕੰਮ ਸੀ ਜੀ, ਮੈਂ ਉਸ ਕਰਕੇ ਆਇਆ ਹੋਇਆ ਇੱਥੇ। ਤੇ ਵੀ ਮੇਰੇ ਲੱਗ 12-13 ਦਿਨ ਲੱਗ ਗਏ ਜੀ ਮੇਰੇ ਲੱਗ ਜਾਣੇ ਮੇਰੇ। ਮੈਂ ਇੱਥੇ ਆਇਆ ਤੇ ਇਸ ਕਰਕੇ ਨਾ ਮੈਂ ਜਾਊਂਗਾ ਉੱਥੇ ਜਾ ਕੇ ਮੈਂ ਫੇਰ ਹੋਰ ਵੀ ਸਾਖੀਆਂ ਪਾਊਂਗਾ। ਵੀ ਇਹ ਮੈਂ ਲੜੀ ਸ਼ੁਰੂ ਕਰਨ ਲਈ ਮੈਂ ਨਾਲ ਕੈਰੀ ਔਨ ਰੱਖਿਆ ਸੀ ਇਹ ਗੱਲ ਕਰਕੇ, ਤੇ ਇਹ ਸੀਗਾ। ਤੇ ਆਪਣੇ ਜਿੰਨੀਆਂ ਵੀ ਸਾਖੀਆਂ ਹੋਣਗੀਆਂ ਜੀ ਸਾਰੇ ਵੀ ਆਉਣਗੀਆਂ, ਸਬੂਤਾਂ ਨਾਲ ਆਉਣਗੀਆਂ। ਫਿਰ ਜੀ ਬਹੁਤ ਵੱਡੀ ਵਧੀਆ ਸਾਖੀਆਂ ਆ ਰਹੀਆਂ ਜੀ। ਜਦੋਂ ਨਾਨਕਸਰ ਦੀ ਉਸਾਰੀ ਹੋ ਰਹੀ ਸੀ, ਮੈਂ ਮਾੜੀ ਜਿਹੀ 2 ਮਿੰਟ ਦੱਸਦਾ ਜੀ। ਜਦੋਂ ਨਾਨਕਸਰ ਦੀ ਉਸਾਰੀ ਹੋ ਰਹੀ ਸੀ ਉੱਥੇ ਬਈ ਇਹ ਸਾਰੇ ਸਾਰੇ ਜੀ ਵਿਸਰ ਗਈਆਂ ਰੂਹਾਂ। ਮੈਨੂੰ ਇਸ ਤੇ ਦੁੱਖ ਬਹੁਤ ਹੁੰਦਾ, ਵਿਸਰ ਗਿਆ। ਤੇ ਵੀ ਉੱਥੇ ਸੇਵਾ ਕਰਦੇ ਸੀ ਵੀ ਆਪਣੇ ਸੰਤਾ ਸਿੰਘ ਮਿਸਤਰੀ ਸਿੰਘਾਂ ਵਾਲੇ ਦੇ ਤਿੰਨ ਭਰਾ ਸੀ, ਸੰਤਾ ਸਿੰਘ, ਜੋਰਾ ਸਿੰਘ, ਹਜੂਰਾ ਸਿੰਘ, ਤਿੰਨ ਭਰਾ ਵੀ ਸਿੰਘਾਂ ਵਾਲੇ ਦੇ ਮਿਸਤਰੀ ਬਹੁਤ ਸੇਵਾ ਕਰਨੀ ਸੀ ਉਹਨਾਂ ਨੇ, ਸੇਵਾ ਕਰਨੀ ਸੀ, ਨਿਸ਼ਕਾਮ ਸੇਵਾ ਕੀਤੀ। ਬਾਬਾ ਜੀ ਜਾਣ ਨਹੀਂ ਸੀ ਦਿੰਦੇ ਉਹਨਾਂ ਘਰੇ, ਤੇ ਉਹ ਕਹਿੰਦੇ ਵੀ ਅਸੀਂ ਜਾਣਾ, ਬਾਬਾ ਜੀ ਕਹਿੰਦੇ ਨਹੀਂ, ਕਹਿੰਦੇ ਸੀ ਵੀ ਤੁਸੀਂ ਸੇਵਾ ਕਰੋ, ਕਹਿੰਦੇ ਕਾਹਲਾ ਸਾਨੂੰ ਫਿਕਰ ਆ ਤੁਹਾਡਾ। ਬਾਬਾ ਜੀ ਕਹਿਣਾ। ਇੱਕ ਮਿਸਤਰੀ ਇੰਦਰ ਸਿੰਘ ਸੀ, ਉਹਦੀ ਵੀ ਸਾਖੀ ਆ ਰਹੀ ਆ। ਮਿਸਤਰੀ ਇੰਦਰ ਸਿੰਘ ਬਾਬਾ ਜੀ ਨੇ ਸੱਲ ਦਿੱਤੀ ਸੀ, ਸਰ ਉਹਨੇ ਮਿਹਨਤੀ ਕਰਨਾ, ਉਹ ਇੰਨੀ ਸ਼ਕਤੀ ਵਾਲੀ ਸੀ, ਉਹਦੀ ਵੀ ਆਊ ਜੀ 20 ਸਾਲ ਉਮਰ ਵੀ ਵਧਾਈ ਹੈ ਉੱਥੋਂ ਦਾ ਮਿਸਤਰੀ ਸੀ, ਉਮਰ ਵੀ ਵਧਾਈ ਹੈ ਬਾਬਾ ਜੀ। ਤੇ ਬੜਾ ਗੁਰਮੁਖ ਪਰਿਵਾਰ ਦੇਖੋ ਜੀ, ਅੱਜ ਦੇਖੋ ਅਰਬਾਂ ਪਤੀ ਬਣੇ ਹੋਏ ਆ ਜੀ। ਮੈਂ ਸਭ ਹੀ ਸਾਖੀਆਂ ਪਾਉਂਗਾ ਜੀ, ਮੈਂ ਫੋਟੋਆਂ ਫੜਨਾ ਮਿਲ ਜਾਣੀਆਂ ਮੈਨੂੰ, ਸਾਰਾ ਕੁਝ ਇਕੱਠੇ ਕਰਕੇ ਨਾ ਪਾਵਾਂਗੇ। ਤੇ ਫਿਰ ਬਾਬਾ ਜੀ ਉੱਥੇ ਦੇਖੋ ਸ਼ਾਹਬਾਦ ਮਾਰਕੰਡੇ ਜਾ ਰਹੇ ਸੀ ਬਾਬਾ ਈਸ਼ਰ ਸਿੰਘ ਮਹਾਰਾਜ। ਇਹ ਮੈਨੂੰ ਪਹਿਲੀ ਵਾਰ ਪਤਾ ਲੱਗੀ ਜੀ ਗੱਲ, ਪਹਿਲੀ ਵਾਰ ਮੈਨੂੰ ਪਤਾ ਲੱਗੀ ਆ, ਕਿਉਂਕਿ ਮੈਂ ਨਾ ਬਾਬਾ ਜੀ ਦੇ ਜਨਮ ਦਿਨ ਦੇ ਅਵਤਾਰ ਦਿਵਸ ਤੇ ਜਿੰਨੇ ਪਾਠ ਹੁੰਦੇ ਸੀ, ਜਿੰਨੇ ਨਗਰ ਕੀਰਤਨ, ਮੈਂ ਸਾਰੇ ਲਿਖਦਾ ਹੁੰਦਾ ਸੀ। ਵੀ ਮੇਰੇ ਕੋਲ 258 59 ਹੁੰਦੇ ਸੀ ਜਨਮ ਦਿਨ ਦੇ ਉੱਤੇ ਪਾਠ। ਦੇਖੋ ਜੀ ਨਗਰ ਕੀਰਤਨ ਤੇ 12-13 ਨਗਰ ਕੀਰਤਨ, ਜਿਵੇਂ ਜਗਾਧਰੀ ਹੋਇਆ, ਹੋਰ ਝੋਲੜੀ, ਬੜੁੰਦੀ, ਸਾਰੇ ਨਗਰ ਕੀਰਤਨ ਵੀ ਖੰਜਰਾਲ ਤੇ ਬਿਰਕੀ, ਸਾਰੇ ਵੀ ਆਪਣੇ ਬੱਧਨੀ ਕਲਾਂ ਤੇ ਵੀ ਸਾਰੇ ਨਗਰੋਂ ਤੇ ਸਾਰੇ ਜਿੰਨੇ ਨਗਰ ਕੀਰਤਨ ਸੀ ਮੈਂ ਲਿਖਦਾ ਸੀ। ਪਰ ਇਹ ਮੈਨੂੰ ਪਹਿਲੀ ਵਾਰ ਪਤਾ ਲੱਗਿਆ ਜਦੋਂ ਬਾਬਾ ਜੀ ਜਾਂਦੇ ਸੀ ਸ਼ਾਹਬਾਦ ਮਾਰਕੰਡਾ ਤੇ ਦੇਹਰਾਦੂਨ ਤੋਂ ਆਉਂਦੇ ਸੀ ਬਾਬਾ ਜੀ, ਉੱਥੋਂ ਰਸਤਾ ਸੀ ਤੇ ਉੱਥੋਂ ਬਾਬਾ ਜੀ ਸ਼ਾਹਬਾਦ ਮਾਰਕੰਡੇ ਰੁਕਦੇ ਹੁੰਦੇ ਸੀ, ਪਰ ਉੱਥੇ ਰੁਕਦੇ ਹੁੰਦੇ ਸੀ। ਉੱਥੇ ਬਾਬਾ ਜੀ ਨੂੰ ਦੇਖੋ ਜੀ ਕਿਵੇਂ ਕੀ ਕੋਈ ਨਵਾਂ ਹੀ ਕੁਛ ਹੋਇਆ ਜੀ, ਗੱਲਾਂ ਸਮਝੇ ਪਤਲੇ। ਉੱਥੇ ਬਾਬਾ ਜੀ ਨੂੰ ਉੱਥੇ ਟੋਸਟ ਛਕਾਏ ਗਏ ਜੀ। ਉੱਥੇ ਇੱਕ ਪਰਿਵਾਰ ਨੇ ਟੋਸਟ ਛਕਾਏ ਤੇ ਨਾਲ ਟੋਸਟ ਤੇ ਮੱਖਣੀ ਲਾਈ ਤੇ ਸਾਰੀ ਸੰਗਤ ਨੂੰ ਵੀ ਛਕਾਇਆ, ਨਾਲ ਵੀ ਨਾਲ ਛਕਣੀ ਦੇ ਉੱਤੇ। ਬਾਬਾ ਜੀ ਦੋ ਵਾਰੀ ਅੰਮ੍ਰਿਤ ਪਾਠ ਵੀ ਕਰਾਇਆ ਸ਼ਾਹਬਾਦ ਮਾਰਕੰਡਾ, ਬਾਬਾ ਗੇਜਾ ਸਿੰਘ ਜੀ ਨੇ ਵੀ ਲਿਖਿਆ ਹੋਇਆ, ਬਾਬਾ ਹਰਬੰਸ ਸਿੰਘ ਦੁਆਬੀ ਨੇ, ਮੇਰੇ ਪਿਤਾ ਜੀ ਨੇ ਵੀ ਲਿਖਿਆ ਸ਼ਾਹਬਾਦ ਮਾਰਕੰਡੇ ਦਾ। ਉੱਥੇ ਜੀ ਫਿਰ ਉੱਥੇ ਇੱਕ ਗਾਬਾ ਪਰਿਵਾਰ ਸੀ, ਗਾਬਾ ਪਰਿਵਾਰ ਸੀ ਤੇ ਕਾਫੀ ਵੱਡਾ ਪਰਿਵਾਰ ਹੈ ਜੀ, ਉਹ ਕਾਫੀ ਵੱਡਾ ਪਰਿਵਾਰ ਆ। ਗਾਬਾ ਪਰਿਵਾਰ ਨੇ ਫਿਰ ਬਾਬਾ ਜੀ ਕੋਲ ਉਹਨਾਂ ਨੇ ਟੋਸਟ ਛਕਾਏ ਸੀ ਨਾਲ ਮੱਖਣੀ। ਤੇ ਬਾਬਾ ਜੀ ਵਿੱਚ ਕਿਤੇ ਵੀ ਗੁਰਮੁਖੋ ਕੀ ਕਰਦੇ ਨੇ? ਉਹ ਕਹਿੰਦਾ ਕਰਨਾ ਕੀ ਜੀ, ਕਹਿੰਦਾ ਸਾਡੇ ਘਰ ਗਰੀਬੀ ਬਹੁਤ ਆ ਜੀ, ਇਸ ਤਰ੍ਹਾਂ ਰੋਟੀ ਦੇ ਫਿਕਰ ਰਹਿੰਦਾ ਸੰਤਾ। ਬਾਬਾ ਜੀ ਕਹਿੰਦੇ ਰੋਟੀ ਦਾ? ਕਹਿੰਦੇ ਸੰਤਾ ਕਹਿੰਦਾ ਲੱਗਦਾ ਤੁਸੀਂ ਸ਼ਾਹ ਇੱਥੋਂ ਦੇ। ਦੇਖੋ ਜੀ ਉਹ ਕਹਿ ਰਹੇ ਸਾਨੂੰ ਰੋਟੀ ਦਾ ਫਿਕਰ ਆ, ਬਾਬਾ ਜੀ ਨੇ ਕਹਿੰਦੇ ਸ਼ਾਹ ਹੋ ਤੁਸੀਂ ਇੱਥੋਂ ਦੇ। ਤੇ ਉਹ ਅੱਜ ਜਾ ਕੇ ਦੇਖੋ ਜੀ ਸ਼ਾਹੂਕਾਰ ਉੱਥੋਂ ਦੇ, ਗਾਬਾ ਪਰਿਵਾਰ ਮਸ਼ਹੂਰ ਪਰਿਵਾਰ, ਉਹ ਮੈਂ ਸਾਰੀ ਸਾਖੀ ਦੱਸੂਗਾ ਤੇ ਉਹ ਕਰੂੰਗਾ। ਤੇ ਵੀ ਉੱਥੇ ਫਿਰ ਬਾਬਾ ਜੀ ਦਾ ਜਨਮ ਦਿਨ ਮਨਾਉਂਦੇ ਆ ਜੀ ਉੱਥੇ। ਤੇ ਸੰਪਟ ਪਾਠ ਵੀ 28 ਦੇ ਨਾਲ ਕਰਦੇ ਆ। ਤੇ ਘੜੋਲੀ ਖੁਰਦ ਆ ਜੀ, ਘੜੋਲੀ ਖੁਰਦ, ਘੜੋਲੀ ਖੁਰਦ ਆ ਜੀ। ਤੇ ਸ਼ਾਹਬਾਦ ਮਾਰਕੀਟ ਦੇ ਕੋਲ ਉੱਥੇ ਕਰਦੇ 101 ਪਾਠ ਤੋਂ ਉੱਤੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਹੁੰਦੇ ਆ। ਫਿਰ ਉਦੋਂ 12-13 ਪਿੰਡਾਂ 'ਚ ਨਗਰ ਕੀਰਤਨ ਕੱਢਦੇ ਆ। ਸਗੋਂ ਨਗਰ ਜਿਹੜੇ ਪਿੰਡ ਆ ਸਾਰੇ, ਉਹ ਸਾਰੇ ਵੀ ਹਿੰਦੂ ਮੈਜੋਰਟੀ ਏਰੀਆ ਵਾ, ਉਹਦੇ ਸਾਰੇ 'ਚ ਨਗਰ ਕੀਰਤਨ ਨਿਕਲਦਾ। ਬਾਬਾ ਜੀ ਦਾ ਸਰੂਪ ਬਿਰਾਜਮਾਨ ਕਰਕੇ, ਗੁਰੂ ਸਾਹਿਬ ਬਿਰਾਜਮਾਨ ਕਰਕੇ ਨਗਰ ਕੀਰਤਨ ਕੱਢਦੇ ਆ। ਦੇਖੋ ਕਿੰਨੀ ਸ਼ਰਧਾ ਜੀ, ਮੈਨੂੰ ਪਹਿਲੀ ਵਾਰ ਪਤਾ ਲੱਗਿਆ ਜੀ ਘੜੌਲੀ ਦਾ। ਉਹਦੇ ਨਗਰ ਕੀਰਤਨ ਬਹੁਤ ਵੱਡਾ ਨਿਕਲਦਾ, ਕੋਤਰੀ ਤੋਂ ਉੱਥੇ ਪਾਠਾਂ ਦੇ ਭੋਗ ਪੈਂਦੇ ਆ, ਸੰਪੜ ਪਾਠਾਂ ਦੇ ਭੋਗ ਪੈਂਦੇ ਆ। ਬਾਬਾ ਹਰਨਾਮ ਸਿੰਘ ਜੀ ਉੱਥੇ ਕਰਾਉਂਦੇ ਆ ਜੀ ਉੱਥੇ। ਤੇ ਵੀ ਆਪਣਾ ਨਾਨਕਸਰ ਬਾਬਾ ਗੁਰਚਰਨ ਸਿੰਘ ਜੀ ਬੁਰਜੀ ਤੇ ਜੀ, ਤੇ ਆਪਣਾ ਜਿੰਦੂ ਜੀ ਤੇ ਬਾਬਾ ਸੇਵਾ ਸਿੰਘ ਜੀ, ਇਹ ਵੀ ਉੱਥੇ ਜਾਂਦੇ, ਹਾਜ਼ਰੀ ਭਰ ਦਿੰਦੇ। ਤੇ ਸਭ ਵੀ ਆਪਣਾ ਸੰਤ ਮੇਰੇ ਖਿਆਲ ਸੁੱਚਾ ਸਿੰਘ ਜੀ ਸ਼ਾਇਦ, ਹਾਂਜੀ, ਉਹ ਵੀ ਉੱਥੇ ਹਾਜ਼ਰੀ ਭਰਦੇ ਸੀ ਸਾਰੇ। ਤੇ ਬਹੁਤ ਵੱਡਾ ਸਮਾਗਮ ਹੁੰਦਾ ਜੀ। ਤੇ ਪਹਿਲੀ ਉਹ ਸਾਰੀਆਂ ਸਾਖੀਆਂ ਆਉਣਗੀਆਂ ਜੀ, ਬੜੀਆਂ ਸੋਹਣੀਆਂ ਸਾਖੀਆਂ ਆਉਣਗੀਆਂ, ਸਾਰੇ ਲਿੰਕ ਤੁਰਨਗੇ। ਆਪਾਂ ਉਹ ਵੀ ਜਿਹੜਾ ਹੈਗਾ ਨਾ ਜੀ ਆਪਣੀ ਲੜੀ ਜਿਹੜੀ ਆਪਾਂ ਉਹਨੂੰ ਗਾਹਾਂ ਤੋਰਨਾ, ਗਾਹਾਂ ਤੋਰਨਾ। ਵੀ ਬਾਬਾ ਜੀ ਕੋਈ ਆਮ ਵੀ ਸਾਧੂ ਸੰਤ ਨਹੀਂ ਸੀ, ਜਿਹੜੇ ਵੀ ਸਾਧੂ ਸੰਤ ਵੀ ਆਪਣਾ ਪੈਸੇ ਦੀ ਖਾਤਰ ਭੱਜੇ ਫਿਰਦੇ ਆ, ਉਹ ਨਹੀਂ ਸੀ ਗੱਲ। ਬਾਬਾ ਜੀ ਨੇ ਜਿੰਨੇ ਠਾਠ ਬਣਾਏ ਸਭ ਤਿਆਗ ਦੀ ਮੂਰਤ ਰਹੇ ਆ। ਸਾਰੀਆਂ ਆਉਣਗੀਆਂ ਸਾਖੀਆਂ, ਕਹੇ ਸਾਖੀਆਂ ਸਾਰੀਆਂ ਲਿਆਵਾਂਗੇ ਜੀ, ਤੇ ਵੀ ਕਿਵੇਂ ਹੋਈਆਂ। ਪਰ ਜੇ ਆਪਾਂ ਇਤਿਹਾਸ ਲਿਖਦੇ ਹਾਂ ਨਾ ਜੀ, ਫੇਰ ਆਪਾਂ ਨੂੰ ਸਾਰੀ ਚੀਜ਼ ਲਿਆਉਣੀ ਪੈਣੀ ਹੈ, ਫਿਰ ਆਪਾਂ ਲੁਕੋ ਨਹੀਂ ਸਕਦੇ। ਜੇ ਲੁਕੋਵਾਂਗੇ ਵੀ ਫਿਰ ਆਪਣੀ ਵੀ ਫਿਰ ਵੀ ਗਲਤੀ ਆ। ਇਹੀ ਬੇਨਤੀ ਹੈ ਜੀ। ਤੇ ਵੀ ਹੋਰ ਜੇ ਕੋਈ ਲਫ਼ਜ਼ ਕੋਈ ਗਲਤ ਕਿਹਾ ਗਿਆ, ਦਾਸ ਖਿਮਾ ਦਾ ਜਾਚਕ ਹੈ ਜੀ। ਇਹ ਸਾਖੀ ਦੇਖੋ, ਸੁਣਿਓ, ਪੜ੍ਹਿਓ ਤੇ ਕਿੰਨੀ ਸੋਹਣੀ ਸਾਖੀ ਆ। ਆਪਾਂ ਵੱਧ ਤੋਂ ਵੱਧ ਪ੍ਰਚਾਰ ਕਰਨਾ, ਇਹੀ ਬੇਨਤੀ ਹੈ ਜੀ। ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।